Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ। ਸਭ ਤੋਂ ਪਹਿਲੀ ਗੱਲਬਾਤ ਜਿਹੜਾ ਚਾਰਲੀ ਕਰਕ ਦਾ ਕਤਲ ਹੋਇਆ, ਹੁਣ ਤੱਕ ਵੀ ਅੱਜ ਜਦੋਂ ਅਸੀਂ ਤੁਹਾਡੇ ਨਾਲ 15 ਸਤੰਬਰ ਨੂੰ ਗੱਲ ਕਰ ਰਹੇ ਹਾਂ ਤਾਂ ਅਜੇ ਤੱਕ ਉਸ ਵਿਅਕਤੀ ਦੇ ਮੋਟਿਵ ਦਾ ਨਹੀਂ ਪਤਾ ਲੱਗਾ, ਜਿਹੜਾ ਟਾਇਲਰ ਰੋਬਿਨਸਨ ਸੀ, ਜਿਹਨੇ ਚਾਰਲੀ ਕਰਕ ਨੂੰ ਗੋਲੀ ਮਾਰੀ ਮੰਨੀ ਜਾ ਰਹੀ ਹੈ, ਕਥਿਤ ਤੌਰ ਦੇ ਉੱਤੇ ਉਹਦਾ ਕਾਤਲ ਆ। ਉਸ ਦੇ ਮੋਟਿਵ ਬਾਰੇ ਹਜੇ ਤੱਕ ਨਹੀਂ ਪਤਾ ਲੱਗਿਆ ਵੀ ਇਹਨੇ ਇਹ ਕੀਤਾ ਕਿਉਂ ਆ। ਬੰਦਾ ਫੜ ਲਿਆ, ਇਹ ਬਹੁਤ ਵੱਡੀ ਗੱਲ ਆ। ਮਤਲਬ ਉਹਨਾਂ ਨੇ ਉਹਦੇ ਕੁਝ ਘੰਟਿਆਂ ਦੇ ਬਾਅਦ ਹੀ ਕਹਿ ਲਓ ਕਿ ਉਹਨੂੰ ਗ੍ਰਿਫਤਾਰ ਕਰ ਲਿਆ। ਉਹਦੀ ਜਿਹੜੀ ਹੁਣ ਦੇਖਿਆ ਜਾ ਰਿਹਾ ਕਿ ਆਈਡੀਓਲੋਜੀ ਕੀ ਆ ਉਹਦੀ, ਉਹਦੀ ਵਿਚਾਰਧਾਰਾ ਕੀ ਹੈ ਜਾਂ ਚਾਹੁੰਦਾ ਕੀ ਸੀ। ਰੋਬਿਨਸਨ ਦਾ ਪਰਿਵਾਰ ਤੇ ਉਹਦੇ ਦੋਸਤ ਜਿਹੜੇ ਆ, ਉਹਨਾਂ ਨੇ ਇਨਵੈਸਟੀਗੇਸ਼ਨ ਕਰਨ ਵਾਲਿਆਂ ਨੂੰ ਦੱਸਿਆ ਵੀ ਇਹ ਲੈਫਟਿਸਟ ਆ। ਲੈਫਟਿਸਟ ਆ ਮਤਲਬ ਖੱਬੇ ਪਾਸੇ ਆ, ਇਹਦੇ ਪੋਲੀਟੀਕਲ ਵਿਊ ਜਿਹੜੇ ਆ। ਔਰ ਦੂਜਾ ਇਹ ਆ ਕਿ ਪਰਿਵਾਰ ਕੰਜ਼ਰਵੇਟਿਵ ਆ, ਸੱਜੇ ਪੱਖੀ ਪਰਿਵਾਰ ਦਾ, ਖੱਬੇ ਪੱਖੀ ਇਹ ਬੱਚਾ ਆ ਜਾਂ ਨੌਜਵਾਨ ਆ, ਉਹਨਾਂ ਦਾ ਬੇਟਾ ਆ। ਜਦੋਂ ਅਸੀਂ ਪਹਿਲੀ ਗੱਲ ਇਹਨੂੰ, ਔਰ ਦੂਜੀ ਗੱਲ ਇੱਥੇ ਜਦੋਂ ਰਾਸ਼ਟਰਪਤੀ ਟਰੰਪ ਕਹਿ ਰਹੇ ਆ, ਉਹ ਕਹਿੰਦੇ ਵੀ ਐਕਸਟਰੀਮ ਲੈਫਟਿਸਟ ਦਾ ਕੰਮ ਆ, ਰੈਡੀਕਲ ਲੈਫਟਿਸਟ ਉਹਨਾਂ ਨੇ ਸ਼ਬਦ ਵਰਤਿਆ ਇਹਦੇ ਲਈ, ਵੀ ਜਿਹੜੇ ਸਿਰੇ ਦੇ ਖੱਬੇ ਪੱਖੀ ਲੋਕ ਨੇ ਉਹਨਾਂ ਦਾ ਇਹ ਕੰਮ ਆ। ਹੁਣ ਇੱਥੇ ਪਹਿਲਾਂ ਥੋੜ੍ਹਾ ਜਿਹਾ ਇਸ ਗੱਲ ਨੂੰ ਸਮਝਣਾ ਪਊਗਾ ਕਿ ਖੱਬੇ ਪੱਖੀ ਜਾਂ ਸੱਜੇ ਪੱਖੀ ਦਾ ਮਤਲਬ ਕੀ ਆ। ਜਿਹੜੇ ਪੋਲੀਟੀਕਲ ਲੋਕ ਨੇ, ਇਹਨਾਂ ਨੂੰ ਆਮ ਤੌਰ ਦੇ ਉੱਤੇ ਲੈਫਟ ਤੇ ਰਾਈਟ ਮੰਨਿਆ ਜਾਂਦਾ, ਖੱਬੇ ਪੱਖੀ, ਸੱਜੇ ਪੱਖੀ। ਜਿਹੜੇ ਖੱਬੇ ਪੱਖੀ ਜਾਂ ਲੈਫਟਿਸਟ ਦਾ ਮਤਲਬ ਇਹ ਹੁੰਦਾ, ਇਹ ਜ਼ਿਆਦਾ ਲਿਬਰਲ ਹੁੰਦੇ ਆ, ਜ਼ਿਆਦਾ ਪ੍ਰੋਗਰੈਸਿਵ ਆਈਡੀਆਜ਼ ਵਾਲੇ ਹੁੰਦੇ ਆ, ਜਾਂ ਜਿਹੜੀ ਸਮਾਜ ਦੇ ਵਿੱਚ ਬਰਾਬਰਤਾ ਆ ਉਹਦੀ ਜ਼ਿਆਦਾ ਹਮਾਇਤ ਕਰਦੇ, ਸੋਸ਼ਲ ਇਕੁਐਲਿਟੀ ਦੀ ਜ਼ਿਆਦਾ ਹਮਾਇਤ ਕਰਦੇ ਆ, ਜਾਂ ਕਹਿ ਲਓ ਇਹਨਾਂ ਦਾ ਜਿਹੜਾ ਸਰਕਾਰ ਦਾ ਰੋਲ ਆ ਲੋਕਾਂ ਦੇ ਜੀਵਨ ਦੇ ਵਿੱਚ, ਉਹਦੇ ਲਈ ਇਹ ਜ਼ਿਆਦਾ ਸਰਕਾਰ ਦੇ ਇਨਵੋਲਵਮੈਂਟ ਜ਼ਿਆਦਾ ਚਾਹੁੰਦੇ ਹੁੰਦੇ ਆ। ਜਿਹੜੇ ਪ੍ਰਾਈਵੇਟ ਆ ਉਸ ਮਾਮਲੇ 'ਚ ਇਹ ਘੱਟ ਹੁੰਦੇ ਆ। ਜਾਂ ਇਹਨਾਂ ਦੀ ਖੱਬੇ ਪੱਖੀ ਦੀ ਇੱਕ ਹੋਰ ਖਾਸੀਅਤ ਹੁੰਦੀ ਆ ਕਿ ਜਿਹੜੇ LGBTQ+ rights ਨੇ ਉਹਨਾਂ ਦੇ ਐਡਵੋਕੇਸੀ ਜ਼ਿਆਦਾ ਕਰਦੇ ਆ, ਕਲਾਈਮੇਟ ਚੇਂਜ ਦੇ ਉੱਤੇ ਜ਼ਿਆਦਾ ਕਰਦੇ। ਤੇ ਉਲਟ ਜਿਹੜੇ ਸੱਜੇ ਪੱਖੀ ਆ, ਜੇ ਥੋੜ੍ਹਾ ਜਿਹਾ ਸੈਂਟਰ ਤੋਂ ਖੱਬੇ ਪੱਖੀ ਦੇਖਣਾ ਹੋਵੇ ਤਾਂ ਡੈਮੋਕ੍ਰੈਟ ਆ ਇਹਦੇ ਆਪਣੇ ਅਮਰੀਕਾ ਦੇ ਵਿੱਚ, ਤੇ ਥੋੜ੍ਹਾ ਜਿਹਾ ਰਾਈਟ ਵਾਲੇ ਪਾਸੇ ਨੂੰ ਦੇਖਣਾ ਹੋਵੇ ਤੇ ਉਹ ਜਿਹੜੇ ਰਿਪਬਲਿਕਨ ਆ। ਜਿਹੜੇ ਸੱਜੇ ਪੱਖੀ ਅਸੀਂ ਜਦੋਂ ਕਹਿੰਦੇ ਹਾਂ, ਰਾਈਟ ਵਿੰਗ ਕਹਿੰਦੇ ਆ, ਆਮ ਤੌਰ ਦੇ ਉੱਤੇ ਇਹਦਾ ਮਤਲਬ ਕੰਜ਼ਰਵੇਟਿਵ ਹੁੰਦੇ ਆ, ਜਿੱਦਾਂ ਜ਼ਿਆਦਾ ਆਪਣੀ ਟ੍ਰੈਡੀਸ਼ਨ ਦੇ ਉੱਤੇ, ਆਪਣੀ ਜਿਹੜੀ ਰਵਾਇਤ ਆ, ਜਿਹੜੇ ਟ੍ਰੈਡੀਸ਼ਨਲ ਫੈਮਿਲੀ ਵੈਲਿਊਜ਼ ਨੇ, ਸਾਡੇ ਜਿਹੜੇ ਪਰਿਵਾਰ ਦੇ ਨੈਤਿਕ ਮੁੱਲ ਨੇ, ਛੋਟਾ ਸਰਕਾਰ ਦਾ ਸਾਈਜ਼, ਗਨ ਰਾਈਟਸ ਦੀ ਸਪੋਰਟ ਕਰਨੀ ਜਾਂ ਜਿਹੜਾ ਨੈਸ਼ਨਲਿਜ਼ਮ ਆ ਉਹਦੇ ਹੱਕ ਦੇ ਵਿੱਚ ਬੋਲਣਾ, ਇਹ ਥੋੜ੍ਹਾ ਜਿਹਾ ਸੱਜੇ ਪੱਖੀ ਅਸੀਂ ਮੰਨਦੇ ਹਾਂ। ਹੁਣ ਇਹਦਾ ਪਰਿਵਾਰ ਸੱਜੇ ਪੱਖੀ ਆ ਜਿਹਨੇ ਇਹ ਜਿਹੜਾ ਕਤਲ ਕੀਤਾ ਆ, ਤੇ ਇਹਦਾ ਆਪ ਇਹਦੀ ਆਈਡੀਓਲੋਜੀ ਜਿਹੜੀ ਲੈਫਟ ਦੱਸੀ ਜਾ ਰਹੀ ਹੈ। ਰੋਬਿਨਸਨ ਦੀ ਉਮਰ 22 ਸਾਲ ਆ ਤੇ ਕਿਸੇ ਵੇਲੇ ਇਹ ਬਹੁਤ ਚੰਗਾ ਸਟੂਡੈਂਟ ਸੀਗਾ, ਬਾਅਦ ਦੇ ਵਿੱਚ ਡਰੋਪ ਆਊਟ ਹੋ ਗਿਆ ਯੂਟਾ ਸਟੇਟ ਯੂਨੀਵਰਸਿਟੀ ਤੋਂ, ਤੇ ਬਹੁਤਾ ਟਾਈਮ ਇਹਨੇ ਫਿਰ ਜਿਹੜੇ ਮਤਲਬ ਇੰਟਰਨੈਟ ਦੇ ਉਹ ਹਨੇਰੇ ਕੋਨੇ ਨੇ ਉਹਨਾਂ ਦੇ ਵਿੱਚ ਕੱਢਿਆ, ਨੈੱਟ ਦੇ ਉੱਤੇ ਕੀ ਕੁਝ ਕਰਦਾ ਰਿਹਾ ਇਹ। ਉੱਥੋਂ ਉਹਨਾਂ ਨੇ ਜਿਹੜੀਆਂ ਗੋਲੀਆਂ ਨੇ ਉਹਨਾਂ ਦੇ ਖੋਖੇ ਬਰਾਮਦ ਕੀਤੇ ਆ, ਖੋਲ ਉਹਦੇ ਪੁਲਿਸ ਨੇ ਜਿਹੜੇ ਸ਼ੈੱਲ ਮਿਲੇ ਆ ਉੱਥੇ, ਉਹਨਾਂ ਦੇ ਉੱਤੇ ਨਾ ਐਂਟੀ ਫਾਸਿਸਟ ਜਾਂ ਗੇਮਿੰਗ ਸਟਾਈਲ ਮੈਸੇਜਸ ਲਿਖੇ ਆ।
ਦੂਜਾ, ਰੋਬਿਨਸਨ ਆਪਣੀ ਇੱਕ ਪਾਰਟਨਰ ਦੇ ਨਾਲ ਰਹਿੰਦਾ ਸੀ, ਰੋਮਾਂਟਿਕ ਪਾਰਟਨਰ ਦੇ ਨਾਲ, ਉਹ ਵੀ ਅਸਲ ਦੇ ਵਿੱਚ ਟਰਾਂਜੀਸ਼ਨ ਦੇ ਵਿੱਚ ਆ, ਮਤਲਬ ਹੈ ਮੁੰਡਾ ਉਹ, ਪਰ ਉਹ ਕੁੜੀ ਬਣ ਰਿਹਾ ਆ। ਜਿਹੜੀ ਕਹਿ ਲਓ ਕਿ ਮੇਲ ਟੂ ਫੀਮੇਲ ਦੀ ਜਿਹੜੀ ਟਰਾਂਜੀਸ਼ਨ ਆ, ਉਸ ਪ੍ਰੋਸੈਸ ਦੇ ਵਿੱਚ ਆ। ਉਹਨੂੰ ਵੀ ਕਹਿੰਦੇ ਬਹੁਤ ਵੱਡਾ ਝਟਕਾ ਲੱਗਿਆ ਵੀ ਉਹਦੇ ਪਾਰਟਨਰ ਨੇ ਇਹ ਕੰਮ ਕੀਤਾ। ਇਹਨੂੰ ਬਿਨਾਂ ਬੇਲ ਤੋਂ ਫੜਿਆ ਗਿਆ ਵੀ ਇਹਦੀ ਜ਼ਮਾਨਤ ਨਹੀਂ ਹੋ ਸਕਦੀ। ਜਿਹੜੇ ਕੁਦਰਤੀ ਹੈ, ਜੇ ਇਹ ਕਨਵਿਕਟ ਹੋ ਜਾਂਦਾ ਤੇ ਘੱਟੋ ਘੱਟ ਇਹਨੂੰ ਉਮਰ ਕੈਦ ਤੇ ਚਾਂਸ ਆ ਕਿ ਸਜ਼ਾਏ ਮੌਤ ਹੋਊਗੀ। ਪੋਲੀਟੀਕਲ ਰਿਐਕਸ਼ਨ ਬਹੁਤ ਜ਼ਿਆਦਾ ਹੈ। ਡੋਨਲਡ ਟਰੰਪ ਨੇ ਜਿੱਦਾਂ ਕਿ ਪਹਿਲਾਂ ਕਿਹਾ ਕਿ ਰੈਡੀਕਲ ਲੈਫਟ ਆ, ਪਰ ਉਹਨਾਂ ਨੇ ਹੋਰ ਬਹੁਤੀ ਕੋਈ ਗੱਲ ਨਹੀਂ ਕੀਤੀ। ਜਿਹੜੇ ਦੂਜੇ ਕਾਕਸ ਤੇ ਸੈਨੇਟਰ ਆਪਣੇ ਜੌਨ ਕਟਰਸ ਨੇ, ਉਹਨਾਂ ਨੇ ਲੋਕਾਂ ਨੂੰ ਕਿਹਾ ਕਿ ਉਹ ਕਿਸੇ ਵੀ ਤਰ੍ਹਾਂ ਦੀ ਵਾਇਲੈਂਸ ਨੂੰ, ਭਾਵੇਂ ਕਿਸੇ ਪਾਸਿਓਂ ਹੋਵੇ, ਉਹਨੂੰ ਰਿਜੈਕਟ ਕਰਨ। ਦੂਜਾ, ਜਿਹੜੇ ਰੋਬਿਨਸਨ ਦੇ ਨੇਬਰਸ ਨੇ ਜਾਂ ਕੰਜ਼ਰਵੇਟਿਵ ਹੈਗੇ ਆ ਉੱਥੇ ਲੋਕ ਨੇ, ਉਹ ਬਹੁਤ ਹੈਰਾਨ ਨੇ ਇਸ ਗੱਲ ਤੋਂ ਵੀ ਸਾਡੇ ਇਲਾਕੇ ਦੇ ਵਿੱਚ ਵੀ ਕੋਈ ਇਦਾਂ ਦਾ ਬੰਦਾ ਰਹਿੰਦਾ ਸੀ ਜਿਹੜਾ ਆਹ ਕੰਮ ਕਰ ਸਕਦਾ। ਹੁਣ ਰੋਬਿਨਸਨ ਨੇ ਹੋ ਸਕਦਾ ਹਿੰਟ ਕੀਤਾ ਹੋਵੇ ਆਪਣੇ ਪਰਿਵਾਰ ਨੂੰ ਜਾਂ ਦੋਸਤਾਂ ਨੂੰ, ਉਹਦੇ ਲਈ ਵੀ ਇਨਵੈਸਟੀਗੇਸ਼ਨ ਚੱਲ ਰਹੀ ਵੀ ਕਿਤੇ ਕੁਝ ਦੱਸਿਆ ਹੋਵੇ ਇਹਨੇ ਕ੍ਰਾਈਮ, ਮਤਲਬ ਜਾਂ ਕੋਈ ਨੋਟ ਛੱਡਿਆ ਹੋਵੇ, ਕੋਈ ਆਨਲਾਈਨ ਮੈਸੇਜ ਜਿਹੜੀਆਂ, ਉਸ ਚੀਜ਼ ਨੂੰ ਵੀ ਇਨਵੈਸਟੀਗੇਸ਼ਨ ਜਿਹੜੀ ਦੇਖ ਰਹੀ ਹੈ। ਹੁਣ ਬਹੁਤ ਵੱਡਾ ਇੱਕ ਮੈਮੋਰੀਅਲ ਇਹਦੇ ਚਾਰਲੀ ਕਰਕ ਦੇ ਲਈ, ਜਿਹੜੀ ਇਹਦੀ ਯਾਦਗਾਰ ਦੇ ਵਿੱਚ ਸਟੇਟ ਫਾਰਮ ਸਟੇਡੀਅਮ ਦੇ ਵਿੱਚ ਐਰੀਜ਼ੋਨਾ ਦੇ ਵਿੱਚ ਆਉਂਦੇ ਐਤਵਾਰ ਨੂੰ ਹੋਣਾ ਆ। ਟਰੰਪ ਕੁਦਰਤੀ ਤੌਰ ਦੇ ਉੱਤੇ ਉੱਥੇ ਜੇਡੀ ਵੈਂਸ ਵਾਈਸ ਪ੍ਰੈਜ਼ੀਡੈਂਟ ਤੇ ਹੋਰ ਬਹੁਤ ਸਾਰੇ ਅਫੀਸ਼ੀਅਲ ਸ਼ਾਮਲ ਹੋਣਗੇ। ਸੋ ਕਾਤਲ ਫੜ ਲਿਆ, ਪਰ ਕਤਲ ਦੇ ਪਿੱਛੇ ਮਕਸਦ ਕੀ ਆ? ਇਹ ਕਿਸੇ ਹੋਰ ਦੇਸ਼ ਨਾਲ ਸੰਬੰਧਿਤ ਆ, ਇਹਦਾ ਕਿਸੇ ਗਰੁੱਪ ਨਾਲ ਸੰਬੰਧ ਆ, ਇਹਦੀ ਕੋਈ ਮਾਨਸਿਕ ਸਿਹਤ ਦੇ ਵਿੱਚ ਗੜਬੜ ਆ, ਆਪੇ ਹੀ ਉੱਠ ਕੇ ਇਹਨੇ ਕੰਮ ਕਰ ਦਿੱਤਾ? ਇਹ ਬਹੁਤ ਸਾਰੇ ਸਵਾਲ ਨੇ ਜਿਨ੍ਹਾਂ ਦਾ ਜਵਾਬ ਆਉਣ ਵਾਲੇ ਦਿਨਾਂ ਦੇ ਵਿੱਚ ਲੱਭਿਆ ਜਾਊਗਾ। ਅਗਲੀ ਗੱਲਬਾਤ, ਡੈਮੋਕ੍ਰੈਟਿਕ ਸ਼ਹਿਰਾਂ ਦੇ ਮੇਅਰ ਚਿੰਤਤ ਨੇ ਇਸ ਵੇਲੇ। ਚਿੰਤਤ ਕਿਸ ਗੱਲ ਤੋਂ ਨੇ? ਆਪਾਂ ਬਹੁਤ ਵਾਰੀ ਡਿਸਕਸ ਕੀਤਾ ਮੁੱਦਾ, ਵਾਸ਼ਿੰਗਟਨ ਡੀਸੀ ਦੇ ਵਿੱਚ ਰਾਸ਼ਟਰਪਤੀ ਟਰੰਪ ਨੇ ਫੌਜ ਭੇਜ ਦਿੱਤੀ ਵੀ ਇੱਥੇ ਦਾ ਕ੍ਰਾਈਮ ਠੀਕ ਨਹੀਂ ਆ। ਹੁਣ ਅਗਲੇ ਜਿਹੜੇ ਸ਼ਹਿਰਾਂ ਵਾਲੇ ਨੇ, ਉਹਨਾਂ ਨੂੰ ਫਿਕਰ ਇਹ ਪਿਆ ਵੀ ਸਾਡੀ ਵਾਰੀ ਪਤਾ ਨਹੀਂ ਕਦੋਂ ਆ ਜਾਣੀ ਆ, ਸਾਡੇ ਸ਼ਹਿਰ ਦੇ ਵਿੱਚ ਜਿਹੜੇ ਨੈਸ਼ਨਲ ਗਾਰਡ ਨੇ ਉਹ ਕਦੋਂ ਲਾ ਦਿੱਤੇ ਜਾਣੇ ਆ, ਕਿਉਂਕਿ ਰਾਸ਼ਟਰਪਤੀ ਟਰੰਪ ਨੇ ਵਾਸ਼ਿੰਗਟਨ ਡੀਸੀ ਤੋਂ ਬਾਅਦ ਹਿੰਟ ਦਿੱਤਾ ਸੀ ਵੀ ਸ਼ਿਕਾਗੋ ਦੀ ਅਗਲੀ ਵਾਰੀ ਹੋ ਸਕਦੀ ਹੈ। ਕਿਹਾ ਸ਼ਿਕਾਗੋ ਸੀ ਤੇ ਫੌਜ ਭੇਜ ਦਿੱਤੀ ਉਹਨਾਂ ਨੇ ਮੈਮਫਿਸ ਦੇ ਵਿੱਚ। ਹੁਣ ਮੈਮਫਿਸ ਨੂੰ ਤੇ ਕੋਈ ਆਸ ਹੀ ਨਹੀਂ ਸੀ ਵੀ ਫੌਜ ਆ ਸਕਦੀ ਹੈ, ਉਡੀਕਿਆ ਤੇ ਜਾ ਰਿਹਾ ਸੀ ਵੀ ਅਗਲਾ ਸ਼ਹਿਰ ਸ਼ਿਕਾਗੋ ਹੋ ਸਕਦਾ, ਪਰ ਉੱਥੇ ਨਹੀਂ ਗਈ। ਹੁਣ ਬਾਕੀ ਮੇਅਰ ਚਿੰਤਤ ਨੇ ਕਿ ਸਾਨੂੰ ਪਤਾ ਹੀ ਨਹੀਂ ਕਦੋਂ ਵਾਰੀ ਆ ਜਾਣੀ। ਖਾਸ ਕਰ ਜਿਹੜੇ ਡੈਮੋਕ੍ਰੈਟ ਮੇਅਰ ਨੇ, ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਅਗਲੇ ਸ਼ਹਿਰ ਦੀ ਕਿਹਦੀ ਵਾਰੀ ਹੈ। ਇੱਕ ਤਾਂ ਡਰ ਆ, ਦੂਜਾ ਕਨਫਿਊਜ਼ਨ ਆ। ਹੁਣ ਇੱਥੇ ਦੋ ਵਿਚਾਰ ਨੇ ਬੜੇ ਵੱਡੇ ਇਸ ਵੇਲੇ ਅਮਰੀਕਾ ਦੇ ਵਿੱਚ। ਇੱਕ ਵਿਚਾਰ ਤੇ ਇਹ ਕਹਿੰਦਾ ਵੀ ਤੁਹਾਡੇ ਸ਼ਹਿਰ ਦੇ ਵਿੱਚ ਕ੍ਰਾਈਮ ਜ਼ਿਆਦਾ ਆ, ਤੁਸੀਂ ਮੰਨਦੇ ਆ, ਡੀਸੀ ਦੇ ਵਿੱਚ ਕ੍ਰਾਈਮ ਸੀਗਾ, ਸ਼ਿਕਾਗੋ ਦੇ ਵਿੱਚ ਕ੍ਰਾਈਮ ਹੈਗਾ ਆ, ਤੇ ਜੇ ਰਾਸ਼ਟਰਪਤੀ ਇਹ ਕਹਿੰਦੇ ਆ ਕਿ ਅਸੀਂ ਤੁਹਾਡੀ ਮਦਦ ਦੇ ਲਈ ਫੌਜ ਭੇਜਦੇ ਆ, ਆਪਣੇ ਨੈਸ਼ਨਲ ਗਾਰਡ ਟਰੂਪਸ ਇੱਥੇ ਭੇਜਦੇ ਆ ਤੇ ਇਹ ਤੁਹਾਡਾ ਕ੍ਰਾਈਮ ਘਟਾ ਦੇਣਗੇ, ਉਹਨਾਂ ਜਿਹੜੇ ਮੇਅਰ ਨੇ ਸ਼ਹਿਰਾਂ ਦੇ, ਉਹਨਾਂ ਨੂੰ ਤਾਂ ਜੀ ਆਇਆਂ ਕਹਿਣਾ ਚਾਹੀਦਾ ਵੀ ਹਾਂਜੀ ਠੀਕ ਆ, ਤੁਸੀਂ ਭੇਜੋ, ਸਾਡੀ ਮਦਦ ਕਰੋ, ਸਾਨੂੰ ਹੋਰ ਕੀ ਚਾਹੀਦਾ।
ਬਹੁਤੇ ਡੈਮੋਕ੍ਰੈਟਿਕ ਸਿਟੀਜ਼ ਦੇ ਵਿੱਚ ਹੋ ਉਲਟ ਰਿਹਾ। ਉਹ ਕਹਿੰਦੇ ਵੀ ਨਹੀਂ, ਸਾਡੇ ਨਾ ਭੇਜੋ, ਇਹ ਇੰਟਰਫੀਰੈਂਸ ਆ, ਸਾਡਾ ਕੰਟਰੋਲ ਨਹੀਂ, ਕਈ ਕੁਝ ਹੋ ਰਿਹਾ। ਕੁਝ ਮੇਅਰ ਜਿਹੜੇ ਇਹਦਾ ਵਿਰੋਧ ਕਰ ਰਹੇ ਆ, ਕੁਝ ਮੇਅਰ ਨੇ ਹੁਣ ਵਿਚਲਾ ਜਿਹਾ ਰਸਤਾ ਲੱਭ ਲਿਆ ਵੀ ਠੀਕ ਆ, ਕਿਸੇ ਨਾ ਕਿਸੇ ਤਰ੍ਹਾਂ ਵੀ ਗੱਲ ਨਿਬੜਦੀ ਆ ਤਾਂ ਉਹ ਨਿਬੇੜ ਲਈ ਜਾਵੇ। ਮੇਅਰ ਜਿਹੜੇ ਨੇ ਉਹ ਮੰਨਦੇ ਆ ਕਿ ਕ੍ਰਾਈਮ ਇੱਕ ਬਹੁਤ ਸੀਰੀਅਸ ਇਸ਼ੂ ਆ ਔਰ ਸਾਰੇ ਹੀ ਇਹਦੇ ਤੇ ਮਦਦ ਦੀ ਲੋੜ ਆ, ਉਹ ਚਾਹੁੰਦੇ ਵੀ ਆ, ਪਰ ਉਹ ਇਹ ਨਹੀਂ ਚਾਹੁੰਦੇ ਕਿ ਆਰਮਡ ਟਰੂਪਸ ਉਹਨਾਂ ਦੀਆਂ ਸਟਰੀਟਸ ਦੇ ਉੱਤੇ ਤੁਰਦੇ ਫਿਰਨ ਬਿਨਾਂ ਲੋਕਲ ਕੋਆਰਡੀਨੇਸ਼ਨ ਦੇ, ਵੀ ਲੋਕਲ ਪੁਲਿਸ ਆ ਉਹਦਾ ਹੋਵੇ, ਕੋਈ ਹਿਸਾਬ ਕਿਤਾਬ ਚੱਲਦਾ ਹੋਵੇ ਆ। ਹੁਣ ਜਿਹੜਾ ਪੋਲੀਟੀਕਲ ਪ੍ਰੈਸ਼ਰ ਆ, ਜਿਹੜਾ ਇਸ ਕ੍ਰਾਈਮ ਦੇ ਨਾਲ ਫਾਈਟ ਕਰਨ ਦਾ ਤੇ ਦੂਜਾ ਇਹਦਾ ਵਿਰੋਧ ਕਰਨ ਦੇ ਲਈ, ਵਿਰੋਧ ਕਿਸ ਚੀਜ਼ ਦਾ ਆ ਕਿ ਰਾਸ਼ਟਰਪਤੀ ਟਰੰਪ ਦੀ ਜਿਹੜੀ ਅਥਾਰਟੇਰੀਅਨ ਅਪਰੋਚ ਆ, ਵੀ ਉਹਨਾਂ ਦੀ ਇੱਕ ਜਿਹੜੀ ਉਹ ਆਪਣਾ ਫੈਸਲਾ ਲੈਣ ਦਾ ਹੈਗਾ ਕਿ ਉਹਦਾ ਵਿਰੋਧ ਕਰਨਾ ਆ। ਮੈਮਫਿਸ ਦੇ ਵਿੱਚ ਜਿਹੜੇ ਸਿਟੀ ਦੇ ਮੇਅਰ ਆ, ਰਾਸ਼ਟਰਪਤੀ ਟਰੰਪ ਦੇ ਕਹਿਣ ਅਨੁਸਾਰ ਉਹ ਖੁਸ਼ ਆ, ਵੀ ਉਹ ਖੁਸ਼ ਨੇ ਵੀ ਚੰਗਾ ਹੋਇਆ ਇੱਥੇ ਲਾ ਦਿੱਤੇ, ਜਿਹੜੇ ਪੌਲ ਯੁੰਗ ਨੇ ਉੱਥੋਂ ਦੇ ਮੈਮਫਿਸ ਦੇ ਮੇਅਰ। ਪਰ ਕਿਸੇ ਵੇਲੇ ਇਹਨਾਂ ਨੇ ਵਿਰੋਧ ਕੀਤਾ ਮੈਮਫਿਸ ਨੇ ਵੀ ਇਹ ਨਹੀਂ ਹੋਣਾ ਚਾਹੀਦਾ, ਤੇ ਹੁਣ ਉਹ ਕੋਸ਼ਿਸ਼ ਕਰ ਰਹੇ ਵੀ ਚਲੋ ਜੇ ਆ ਹੀ ਗਏ ਆ ਤੇ ਇਹਨਾਂ ਦੇ ਨਾਲ ਮਿਲ ਕੇ ਕੰਮ ਕੀਤਾ ਜਾਵੇ। ਲਾਸ ਐਂਜਲਸ ਦੇ ਵਿੱਚ ਬਹੁਤ ਵੱਡਾ ਮੁੱਦਾ ਬਣਿਆ ਸੀ ਕੈਲੀਫੋਰਨੀਆ ਦੇ ਵਿੱਚ, ਜਦੋਂ ਨੈਸ਼ਨਲ ਗਾਰਡ ਟਰੂਪ ਇੱਥੇ ਲਾਏ ਗਏ ਸੀ। ਨੈਸ਼ਨਲ ਗਾਰਡ ਟਰੂਪ ਲਾਏ ਤੇ ਉਹ ਉੱਥੇ ਖੈਰ ਹੋਰ ਮਕਸਦ ਲਈ ਸੀ, ਜਿਹੜੇ ਆਈਸ ਦੀ ਮਦਦ ਦੇ ਲਈ ਸੀਗੇ, ਜਿਹੜੇ ਇਮੀਗ੍ਰੇਸ਼ਨ ਵਾਲੇ ਆਹ ਅਨਡਾਕੂਮੈਂਟਡ ਨੂੰ ਫੜਦੇ ਸੀ ਇਹ, ਤੇ ਉੱਥੇ ਵਿਰੋਧ ਹੋਣ ਲੱਗ ਪਿਆ ਸੀ ਤੇ ਮਤਲਬ ਕਾਰਾਂ ਭੰਨ ਦਿੱਤੀਆਂ ਸੀ ਆਈਸ ਦੀਆਂ। ਉੱਥੇ ਨੈਸ਼ਨਲ ਗਾਰਡ ਟਰੂਪਸ ਲਾਉਣੇ ਪਏ ਸੀ ਔਰ ਗਵਰਨਰ ਗੈਵਨ ਨਿਊਸਮ ਨੇ ਕਿਹਾ ਸੀ ਵੀ ਮੇਰੀ ਮਰਜ਼ੀ ਤੋਂ ਬਿਨਾਂ ਰਾਸ਼ਟਰਪਤੀ ਇੱਥੇ ਨਹੀਂ ਲਾ ਸਕਦੇ, ਵੀ ਇਹ ਹੋ ਹੀ ਨਹੀਂ ਸਕਦਾ। ਉਹਦਾ ਕੇਸ ਵੀ ਚੱਲਿਆ ਅਦਾਲਤ ਦੇ ਵਿੱਚ, ਖੈਰ ਉਹ ਵੀ ਪੂਰਾ ਜਿਹੜਾ ਚੱਲ ਰਿਹਾ। ਬਾਵਜੂਦ ਇਸ ਗੱਲ ਦੇ ਹੁਣ ਕਿਸੇ ਵੀ ਸ਼ਹਿਰ ਦੇ ਵਿੱਚ ਰਾਸ਼ਟਰਪਤੀ ਦ੍ਰਿੜ ਨੇ ਇਸ ਗੱਲ ਦੇ ਲਈ ਭੇਜ ਸਕਦੇ ਆ। ਦੂਜੇ ਜਿਹੜੇ ਸ਼ਹਿਰ ਨੇ ਜਿਵੇਂ ਬਾਲਟੀਮੋਰ ਆ ਜਾਂ ਨਿਊ ਔਰਲੀਅਨਸ ਆ ਜਾਂ ਜਿਵੇਂ ਨਿਊਯਾਰਕ ਆ, ਪੋਰਟਲੈਂਡ ਆ, ਇਹਨਾਂ ਸਾਰਿਆਂ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਜਾਂ ਸਪਸ਼ਟ ਸ਼ਬਦਾਂ ਦੇ ਵਿੱਚ ਫਿਊਚਰ ਟਾਰਗੇਟ ਹੋ ਸਕਦੇ ਆ। ਹੁਣ ਜਿਹੜੇ ਫੈਡਰਲ ਜੱਜ ਨੇ ਕੈਲੀਫੋਰਨੀਆ ਦੇ ਵਿੱਚ, ਇਹਨਾਂ ਨੇ ਕਿਹਾ ਕਿ ਟਰੰਪ ਨੇ ਜਿਹੜੇ ਨੈਸ਼ਨਲ ਗਾਰਡ ਡਿਪਲੋਇਮੈਂਟ ਆ ਲਾਸ ਐਂਜਲਸ ਦੇ ਵਿੱਚ ਉਹ ਗਲਤ ਕੀਤਾ ਸੀ। ਅਦਾਲਤ ਨੇ ਇਹ ਫੈਸਲਾ ਕਰ ਦਿੱਤਾ ਸੀ ਕਿ ਲਾਸ ਐਂਜਲਸ ਦੇ ਵਿੱਚ ਇਹਨਾਂ ਨੇ ਗਲਤ ਲਾਇਆ ਸੀ, ਤੇ ਡੈਮੋਕ੍ਰੈਟ ਨੇ ਜਿਹੜੇ ਇਹਨਾਂ ਨੂੰ ਥੋੜ੍ਹੀ ਜਿਹੀ ਇਸ ਗੱਲ ਤੋਂ ਆਸ ਆ ਵੀ ਲਾਸ ਐਂਜਲਸ ਦੇ ਮਾਮਲੇ ਦੇ ਵਿੱਚ ਫੈਡਰਲ ਜੱਜ ਨੇ ਕਿਹਾ ਵੀ ਇਹ ਗਲਤ ਕੀਤਾ ਤੇ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਫੈਸਲਾ ਆ ਉਹ ਸਾਡੇ ਹੱਕ ਦੇ ਵਿੱਚ ਹੋਵੇ। ਹੁਣ ਅਲੱਗ-ਅਲੱਗ ਪੈਂਤੜੇ ਨੇ ਇੱਥੇ। ਕੁਛ ਜਿਹੜੇ ਡੈਮੋਕ੍ਰੈਟਿਕ ਲੀਡਰ ਨੇ ਉਹ ਬਹੁਤ ਸਟਰੋਂਗਲੀ ਪੁਸ਼ ਕਰ ਰਹੇ ਆ ਵੀ ਗਲਤ ਹੋ ਰਿਹਾ, ਵੀ ਇਹ ਨਹੀਂ ਹੋਣਾ ਚਾਹੀਦਾ, ਵੀ ਅਨਡੈਮੋਕ੍ਰੈਟਿਕ ਆ ਇਹ, ਗੈਰ ਲੋਕਤੰਤਰਿਕ ਤਰੀਕੇ ਦੇ ਨਾਲ ਜਿਹੜਾ ਸਾਰਾ ਕੁਝ ਕੀਤਾ ਜਾ ਰਿਹਾ। ਦੂਜੇ ਜਿਵੇਂ ਡੈਟਰੋਇਟ ਆ ਜਾਂ ਨਿਊ ਔਰਲੀਅਨਸ ਵਾਲੇ ਆ, ਉਹ ਹੌਲੀ ਹੌਲੀ ਕੋਆਪਰੇਟ ਕਰਨ ਦੀ ਕੋਸ਼ਿਸ਼ ਕਰ ਰਹੇ ਆ ਵੀ ਟੈਨਸ਼ਨ ਨਾ ਕ੍ਰੀਏਟ ਹੋਵੇ, ਜੇ ਆ ਗਏ ਆ ਤਾਂ ਠੀਕ ਆ, ਕ੍ਰਾਈਮ ਹੀ ਘੱਟ ਕਰਨਗੇ, ਸਾਨੂੰ ਕੋਈ ਇਹਦੇ ਉੱਤੇ ਜਿਹੜਾ ਇਤਰਾਜ਼ ਨਹੀਂ ਹੈ। ਸੋ ਓਪੀਨੀਅਨ ਜਿਹੜੀ ਇਹਦੇ ਉੱਤੇ ਸਪਸ਼ਟ ਤੌਰ ਦੇ ਉੱਤੇ ਡਿਵਾਈਡਡ ਆ, ਲੋਕਲ ਪੋਲਿਟਿਕਸ ਤੇ ਜਿਹੜਾ ਰਾਸ਼ਟਰਪਤੀ ਟਰੰਪ ਦੀ ਸਿੱਧੀ ਇਹ ਉੱਥੇ ਡਿਪਲੋਏ ਕਰਨ ਦੀ ਰਣਨੀਤੀ ਹੈ। ਅਗਲੀ ਗੱਲਬਾਤ, ਜਿਹੜੇ ਬੇਰੁਜ਼ਗਾਰੀ ਬਾਰੇ, ਬੇਰੁਜ਼ਗਾਰੀ ਵਧੀ ਆ ਅਮਰੀਕਾ ਦੇ ਵਿੱਚ ਔਰ ਬੜੀ ਖਤਰਨਾਕ ਹੱਦ ਤੱਕ ਆ ਇਸ ਵੇਲੇ। ਅੱਜ ਦੀ ਤਰੀਕ ਦੇ ਵਿੱਚ ਜਦੋਂ ਅਸੀਂ 15 ਸਤੰਬਰ ਨੂੰ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ ਤਾਂ 19 ਲੱਖ ਅਮਰੀਕਨ ਅਨਐਮਪਲੋਇਡ ਨੇ ਪਿਛਲੇ 6 ਮਹੀਨੇ ਜਾਂ ਉਸ ਤੋਂ ਜ਼ਿਆਦਾ ਸਮੇਂ ਤੋਂ। ਮਤਲਬ ਕਈ ਵਾਰੀ ਹੁੰਦਾ ਕਿ ਅੱਜ ਨੌਕਰੀ ਚਲੇ ਗਈ, ਮਹੀਨਾ 2 ਮਹੀਨੇ ਦੀ ਗੱਲ ਹੁੰਦੀ ਆ, ਇਦਾਂ ਹੋ ਜਾਂਦੀ ਆ, ਪਰ ਕਈ ਵਾਰੀ 6-6 ਮਹੀਨੇ ਲੰਘ ਜਾਂਦੇ ਆ। ਮਤਲਬ 1.9 ਮਿਲੀਅਨ ਲੋਕ ਇਸ ਵੇਲੇ ਅਮਰੀਕਾ ਦੇ ਵਿੱਚ ਇਹੋ ਜਿਹੇ ਨੇ ਜਿਨ੍ਹਾਂ ਦੀ ਨੌਕਰੀ 6 ਮਹੀਨੇ ਤੋਂ ਜਾਂ ਤਾਂ ਨੌਕਰੀ ਲੱਭ ਨਹੀਂ ਰਹੀ, ਮਤਲਬ ਘੱਟੋ ਘੱਟ 6 ਮਹੀਨੇ, ਵੱਧ ਤੋਂ ਵੱਧ ਵੀ ਪਿੱਛੇ ਨੂੰ ਜਾਇਆ ਜਾ ਸਕਦਾ, ਨਵੀਂ ਨੌਕਰੀ ਲੱਭ ਹੀ ਨਹੀਂ ਰਹੀ। ਇਹ ਹੁਣ ਇਸ ਵੇਲੇ ਘੱਟੋ ਘੱਟ 6 ਮਹੀਨੇ ਲੱਗ ਰਹੇ ਜੇ ਕਿਸੇ ਨੇ ਨੌਕਰੀ ਲੱਭਣੀ ਆ ਤਾਂ। ਤੇ ਇਹ ਮਤਲਬ ਪਹਿਲਾਂ ਜਦੋਂ ਪੈਂਡੈਮਿਕ ਦੇ ਵਿੱਚ ਸਭ ਤੋਂ ਵੱਧ ਬੇਰੁਜ਼ਗਾਰੀ ਸੀਗੀ, ਉਦੋਂ ਇੱਕ ਸਮਾਂ ਆਇਆ ਸੀ ਜਦੋਂ ਨੌਕਰੀਆਂ ਹੈ ਨਹੀਂ ਸੀ, ਉਸ ਵੇਲੇ ਵੀ 5 ਮਹੀਨੇ 'ਚ ਨੌਕਰੀ ਲੱਭ ਜਾਂਦੀ ਸੀ ਤੇ ਹੁਣ 6 ਮਹੀਨੇ ਲੱਗਦੇ ਘੱਟੋ ਘੱਟ। ਇਹਦਾ ਮਤਲਬ ਇਹ ਆ ਕਿ ਹਾਲਤ ਹੁਣ ਪੈਂਡੈਮਿਕ ਤੋਂ ਵੀ ਜ਼ਿਆਦਾ ਮਾੜੀ ਹੋ ਗਈ ਆ। ਓਪਨਿੰਗਸ ਹੀ ਹੈ ਨਹੀਂ, ਨੌਕਰੀਆਂ ਮਤਲਬ ਹੋ ਹੀ ਨਹੀਂ ਰਹੀਆਂ, ਆ ਹੀ ਨਹੀਂ ਰਹੀਆਂ। ਪਹਿਲੀ ਵਾਰ ਆ ਪਿਛਲੇ 4 ਸਾਲਾਂ ਦੇ ਵਿੱਚ ਕਿ ਅਨਐਮਪਲੋਇਡ ਲੋਕ ਜ਼ਿਆਦਾ ਨੇ ਇਸ ਵੇਲੇ ਤੇ ਜਿਹੜੀਆਂ ਜੌਬ ਓਪਨਿੰਗਸ ਨੇ ਉਹ ਘੱਟ ਨੇ। ਇਹ ਹੋ ਕਿਉਂ ਰਿਹਾ? ਕੰਪਨੀਆਂ ਹਾਇਰ ਨਹੀਂ ਕਰ ਰਹੀਆਂ ਬਹੁਤ ਜ਼ਿਆਦਾ। ਚਾਹੁੰਦੀਆਂ ਇਹ ਆ ਕਿ ਜਿਹੜੇ ਉਹ ਕੰਪਨੀਆਂ ਹਲ 'ਚ ਦੇਖਣਾ ਚਾਹੁੰਦੀਆਂ ਇਸ ਵੇਲੇ ਕਿ ਟੈਰਿਫ ਨਾਲ ਕੀ ਹੁੰਦਾ, ਇਕਨੋਮਿਕ ਪਾਲਿਸੀਜ਼ ਦਾ ਕੀ ਬਣਦਾ ਆ, ਬਿਜ਼ਨਸ ਦੇ ਉੱਤੇ ਕੀ ਅਸਰ ਪੈਂਦਾ ਆ, ਤੇ ਲੇ ਆਫਸ ਜਿਹੜੀਆਂ ਹੌਲੀ ਹੌਲੀ ਵੱਧ ਰਹੀਆਂ ਆ। ਹੁਣ 6 ਮਹੀਨਿਆਂ ਤੋਂ ਬਾਅਦ ਬਹੁਤ ਸਾਰੇ ਜਿਹੜੇ ਵਰਕਰ ਨੇ ਉਹਨਾਂ ਦੇ, ਕਿਉਂਕਿ 6 ਮਹੀਨੇ ਤੱਕ ਅਨਐਮਪਲੋਇਮੈਂਟ ਬੈਨੀਫਿਟ ਵੀ ਚੱਲਦੇ ਆ, ਉਹ ਜਿਹੜੇ ਅਨਐਮਪਲੋਇਮੈਂਟ ਬੈਨੀਫਿਟ ਆ ਉਹ ਵੀ ਖਤਮ ਹੋ ਗਏ, ਸੇਵਿੰਗ ਵੀ ਖਤਮ ਹੋ ਗਈ, ਤੇ ਹੁਣ ਉਹਨਾਂ ਦੇ ਲਈ ਸਰਵਾਈਵ ਕਰਨਾ ਇਸ ਵੇਲੇ ਬਹੁਤ ਮੁਸ਼ਕਲ ਹੋਇਆ ਆ ਵੀ ਅਸੀਂ ਇਹ ਸਾਰੇ ਕੁਝ ਦੇ ਵਿੱਚ ਸਰਵਾਈਵ ਕਿੱਦਾਂ ਕਰਨਾ। ਦੂਜਾ, ਕੌਨਫੀਡੈਂਸ ਬਹੁਤ ਲੋ ਆ। ਜਿਹੜਾ ਫੈਡਰਲ ਰਿਜ਼ਰਵ ਸਰਵੇ ਇਹ ਦੱਸ ਰਿਹਾ ਇਸ ਵੇਲੇ ਕਿ ਲੋਕ ਜਿਹੜੇ ਉਹਨਾਂ ਦੇ ਕੋਲ ਮਤਲਬ 45% ਤੋਂ ਵੀ ਘੱਟ ਚਾਂਸ ਨੇ ਅਗਲੇ 3 ਮਹੀਨਿਆਂ ਦੇ ਵਿੱਚ ਉਹਨਾਂ ਨੂੰ ਨੌਕਰੀ ਮਿਲ ਜੂਗੀ, ਮਤਲਬ ਇਸ ਗੱਲ ਦੀ ਆਸ ਬਹੁਤ ਘੱਟ ਆ ਉਹਨਾਂ ਨੂੰ। ਤੇ ਇਹ ਜਿਹੜਾ ਕੌਨਫੀਡੈਂਸ ਕਹਿ ਲਓ, ਇਹ 2013 ਤੋਂ ਲੈ ਕੇ ਹੁਣ ਸਭ ਤੋਂ ਘੱਟ ਦੱਸਿਆ ਜਾ ਰਿਹਾ। ਜਿਹੜੀਆਂ ਲੰਬੇ ਸਮੇਂ ਤੋਂ ਨੌਕਰੀਆਂ ਲੱਭ ਰਹੇ ਆ, ਉਹ ਅਸਲ ਦੇ ਵਿੱਚ ਜਿਹੜੀਆਂ ਰਿਪੀਟਡ ਰਿਜੈਕਸ਼ਨਸ ਨੇ ਉਹਦਾ ਉਹਨਾਂ ਦੇ ਉੱਤੇ ਬਹੁਤ ਅਸਰ ਮਾੜਾ ਪੈ ਰਿਹਾ। ਹੁਣ ਬੰਦੇ ਨੇ ਨੌਕਰੀ ਅਪਲਾਈ ਕੀਤਾ, ਇੱਕ ਥਾਂ ਤੋਂ ਜਵਾਬ ਆ ਗਿਆ, ਦੂਜੀ ਥਾਂ ਤੋਂ ਜਵਾਬ ਆ ਗਿਆ, ਉਹ ਚੀਜ਼ਾਂ ਬਹੁਤ ਜ਼ਿਆਦਾ ਪਰੇਸ਼ਾਨ ਕਰ ਰਹੀਆਂ ਉਹਨਾਂ ਨੂੰ। ਇੱਦਾਂ ਲੱਗਦਾ ਵੀ ਅਸੀਂ ਫਸ ਗਏ ਹਾਂ ਕਿਤੇ। ਔਰ ਜਿਹੜੇ ਨੌਜਵਾਨ ਨੇ ਖਾਸ ਤੌਰ ਦੇ ਉੱਤੇ ਜਿਹੜੇ ਹੁਣੇ ਹੁਣ ਆਪਣਾ ਪੜ੍ਹਾਈ ਖਤਮ ਕਰਕੇ ਹਟੇ ਆ, ਉਹਨਾਂ ਦੇ ਕੋਲ ਐਂਟਰੀ ਲੈਵਲ ਜੌਬਸ ਹੀ ਹੈ ਨਹੀਂ ਤੇ ਉਹ ਆਪਣੀ ਮਤਲਬ ਕੈਰੀਅਰ ਸਟਾਰਟ ਨਹੀਂ ਕਰ ਪਾ ਰਹੇ ਇਸ ਵੇਲੇ ਤੇ ਹਜੇ ਵੀ ਆਪਣੇ ਪਰਿਵਾਰ ਦੇ ਉੱਤੇ ਨਿਰਭਰ ਕਰਦੇ ਆ। ਸੋ ਪਿਛਲੇ ਰਿਸੈਸ਼ਨ ਆਏ ਆ ਬਹੁਤ ਸਾਰੇ, ਆਪਾਂ ਜਾਣਦੇ ਆ। ਬਹੁਤੇ ਜਿਹੜੇ ਲੌਂਗ ਟਰਮ ਅਨਐਮਪਲੋਇਡ ਸੀਗੇ, ਉਹ ਮਤਲਬ ਬਾਅਦ ਦੇ ਵਿੱਚ ਫਿਰ ਉਹ ਵਰਕ ਫੋਰਸ ਨੂੰ ਛੱਡ ਜਾਂਦੇ, ਨੌਕਰੀ ਦੇ ਲੱਭਦੇ ਨਹੀਂ, ਫਿਰ ਲੱਭਣੋਂ ਹਟ ਜਾਂਦੇ ਜਦੋਂ ਨਹੀਂ ਮਿਲਦੀ। ਔਰ ਇਹਦੇ ਨਾਲ ਕੀ ਹੁੰਦਾ ਕਿ ਜਿਹੜੀ ਸਕਿੱਲ ਹੁੰਦੀ ਆ ਉਹਨਾਂ ਦੀ, ਜਿਹੜੇ ਮਤਲਬ ਉਹ ਸਾਰੀ ਦੀ ਸਾਰੀ ਸਕਿੱਲ ਜਾਂਦੀ ਲੱਗਦੀ ਹੈ, ਉਹ ਵੀਕ ਹੋ ਜਾਂਦੀ ਆ। ਤੇ ਕੁਛ ਜਿਹੜੇ EMPLOYER ਨੇ ਫਿਰ ਉਹ ਕਹਿ ਲਓ ਕਿ ਉਹ ਨਹੀਂ ਹਾਇਰ ਕਰਦੇ ਜਦੋਂ ਉਹਨਾਂ ਨੂੰ। ਹੁਣ ਇੰਟਰਸਟ ਰੇਟ ਦਾ ਇਹਦੇ ਨਾਲ ਬਹੁਤ ਨੇੜੇ ਦਾ ਸੰਬੰਧ ਆ। ਜਿਹੜੇ ਰਾਸ਼ਟਰਪਤੀ ਟਰੰਪ ਨੇ ਲਗਾਤਾਰ ਇੱਕੋ ਹੀ ਗੱਲ ਕਹਿੰਦੇ ਆ ਰਹੇ ਵੀ ਇੰਟਰਸਟ ਰੇਟ ਘਟਾ ਦੇਣੇ ਚਾਹੀਦੇ ਆ। ਜਦੋਂ ਇੰਟਰਸਟ ਰੇਟ ਵੱਧਦਾ, ਬੋਰੋ ਨਹੀਂ ਕਰ ਸਕਦਾ ਬੰਦਾ, ਕਰਜ਼ਾ ਨਹੀਂ ਲੈ ਸਕਦਾ, ਕਰਜ਼ਾ ਨਹੀਂ ਲੈ ਸਕਦਾ, ਬਿਜ਼ਨਸ ਨਹੀਂ ਚੱਲਦਾ, ਬਿਜ਼ਨਸ ਨਹੀਂ ਚੱਲਦਾ ਤੇ ਨੌਕਰੀਆਂ ਨਹੀਂ ਨਿਕਲਦੀਆਂ ਤੇ ਹਾਇਰਿੰਗ ਨਹੀਂ ਹੁੰਦੀ, ਹਾਇਰਿੰਗ ਸਲੋ ਡਾਊਨ ਹੋ ਜਾਂਦੀ ਆ, ਲੇ ਆਫ ਦੂਜੇ ਪਾਸੇ ਵੱਧ ਜਾਂਦੇ ਆ, ਅਨਐਮਪਲੋਇਮੈਂਟ ਲੰਬੀ ਚਲੀ ਜਾਂਦੀ ਆ, ਲੋਕਾਂ ਦਾ ਯਕੀਨ ਨਹੀਂ ਰਹਿੰਦਾ ਇਸ ਵੇਲੇ। ਹੁਣ ਲੱਗਦਾ ਆ ਕਿ ਜਿਹੜੇ ਜਦੋਂ ਲੋ ਹੁੰਦੇ ਆ ਇੰਟਰਸਟ ਰੇਟ, ਉਸ ਵੇਲੇ ਕਰਜ਼ਾ ਲੈਣਾ ਸੌਖਾ ਹੁੰਦਾ, ਬਿਜ਼ਨਸ ਜ਼ਿਆਦਾ ਗਰੋ ਕਰਦੇ ਆ, ਆਮ ਤੌਰ ਦੇ ਉੱਤੇ ਨੌਕਰੀਆਂ ਜ਼ਿਆਦਾ ਵੱਧਦੀਆਂ। ਸੋ ਹੋ ਸਕਦਾ ਹੁਣ ਜਿਹੜਾ ਆਹ ਮੀਟਿੰਗ ਆ ਰਹੀ ਆ, ਉਹਦੇ ਵਿੱਚ ਇੰਟਰਸਟ ਰੇਟ ਜਿਹੜੇ ਆ ਘਟਾਏ ਜਾ ਸਕਣ। ਅਗਲੀ ਗੱਲਬਾਤ, ਰਾਸ਼ਟਰਪਤੀ ਟਰੰਪ ਦਾ ਇੱਕ ਬਹੁਤ ਵੱਡਾ ਪ੍ਰੋਜੈਕਟ ਆ 200 ਮਿਲੀਅਨ ਡਾਲਰ ਦਾ ਤੇ 90,000 ਸਕੁਏਅਰ ਫੁੱਟ ਦਾ ਜਿਹੜਾ ਬਾਲ ਰੂਮ ਆ, ਉਹ ਬਣਾਇਆ ਜਾ ਰਿਹਾ ਵਾਈਟ ਹਾਊਸ ਦੇ ਵਿੱਚ, ਇਹਦੇ ਈਸਟ ਵਿੰਗ ਦੇ ਸਾਊਥ ਵਿੱਚ। ਵਾਈਟ ਹਾਊਸ ਦੇ ਵਿੱਚ ਬਾਲ ਰੂਮ ਮਤਲਬ ਬਹੁਤ ਵੱਡਾ ਇੱਕ ਹਾਲ ਜਿਹੜਾ ਆ, ਜਿੱਥੇ ਬਹੁਤ ਸਾਰੀਆਂ ਗੈਦਰਿੰਗਸ ਹੋ ਸਕਦੀਆਂ ਆ। ਆਮ ਤੌਰ ਦੇ ਉੱਤੇ ਜਿਹੜਾ ਬਾਲਰੂਮ ਹੁੰਦਾ, ਵੱਡਾ ਬਹੁਤ ਸੋਹਣਾ ਇੱਕ ਹਾਲ ਜਾਂ ਇੱਕ ਕਮਰਾ ਹੁੰਦਾ ਆ, ਜਿਹਦੇ ਵਿੱਚ ਕਈ ਫਾਰਮਲ ਗੈਦਰਿੰਗਸ, ਕੋਈ ਜਿਵੇਂ ਬੈਂਕਟਸ ਜਾਂ ਕੋਈ ਡਾਂਸ, ਸਟੇਟ ਡਿਨਰ ਹੋਣੇ ਆ, ਕੋਈ ਰਿਸੈਪਸ਼ਨ ਹੋਣੀ ਆ, ਕੋਈ ਅਫੀਸ਼ੀਅਲ ਸੈਰਾਮਨੀਜ਼ ਹੋਣੀਆਂ, ਉਹਦੇ ਵਿੱਚ ਆਮ ਤੌਰ ਦੇ ਉੱਤੇ ਹੁੰਦੀਆਂ। ਇਹ ਆਮ ਹਾਲਾਂ ਨਾਲੋਂ ਵੱਖਰਾ ਇਸ ਕਰਕੇ ਹੁੰਦਾ ਵੀ ਇਹ ਵੱਡੀ ਗਿਣਤੀ ਦੇ ਲਈ, ਮਤਲਬ ਕਈ ਸੈਂਕੜੇ ਲੋਕਾਂ ਦੇ ਲਈ ਡਿਜ਼ਾਈਨ ਕੀਤਾ ਹੋ ਜਾਂਦਾ ਤੇ ਇਹਦੇ ਵਿੱਚ ਬਹੁਤ ਜਿਹੜੀਆਂ ਇਹਦੀਆਂ ਸੀਲਿੰਗਸ ਬਹੁਤ, ਛੱਤਾਂ ਬਹੁਤ ਉੱਚੀਆਂ ਹੁੰਦੀਆਂ ਆ ਤੇ ਹੋਰ ਬੜਾ ਕੁਝ ਓਪਨ ਫਲੋਰ ਸਪੇਸ ਹੁੰਦੀ ਆ, ਬੜਾ ਇਹਦਾ ਮਤਲਬ ਇੱਕ ਆਪਣੇ ਜਿਹੜਾ ਉਹ ਹੁੰਦਾ ਆ। ਹੁਣ ਇਸ ਥਾਂ ਦੇ ਉੱਤੇ ਵਾਈਟ ਹਾਊਸ ਦੇ ਵਿੱਚ ਜਿਹੜਾ ਇਸ ਵੇਲੇ ਬਾਲਰੂਮ ਆ, ਈਸਟ ਰੂਮ ਜਿਹਨੂੰ ਕਹਿੰਦੇ ਆ, ਇਹਦੇ 'ਚ ਸਿਰਫ 200 ਲੋਕ ਜਾ ਸਕਦੇ ਆ, ਜਿਹੜਾ ਕਿ ਬਹੁਤ ਥੋੜਾ ਆ। ਮਤਲਬ ਫੋਰਨ ਲੀਡਰ ਆਉਣੇ ਆ, ਬੰਦੇ ਜ਼ਿਆਦਾ ਆ ਤੇ ਉਹਨਾਂ ਦਾ ਫਿਰ ਕੀਤਾ ਕੀ ਜਾਣਾ? ਸਟੇਟ ਡਿਨਰ ਹੋਣਾ ਆ ਜਾਂ ਵੱਡੇ ਅਫੀਸ਼ੀਅਲ ਫੰਕਸ਼ਨ ਹੋਣੇ ਆ। ਹੁਣ ਟਰੰਪ ਤੇ ਜਿਹੜੇ ਇਹਨਾਂ ਦੇ ਨਾਲ ਦੇ ਨੇ, ਉਹਨਾਂ ਦੀ ਦਲੀਲ ਇਹ ਆ ਕਿ ਅਮਰੀਕਾ ਮਤਲਬ ਨੂੰ ਜਿਹੜਾ ਇੱਕ ਬਹੁਤ ਸੋਹਣਾ ਪ੍ਰੋਪਰ ਪਰਮਾਨੈਂਟ ਹਾਲ ਹੋਣਾ ਚਾਹੀਦਾ। ਹੁਣ ਜਦੋਂ 200 ਤੋਂ ਵੱਧ ਬੰਦੇ ਹੁੰਦੇ, ਬਾਹਰ ਟੈਂਟ ਲਾਉਣੇ ਪੈਂਦੇ ਆ। ਰਾਸ਼ਟਰਪਤੀ ਟਰੰਪ 2000 ਪਿੱਛੇ ਜਦੋਂ ਇਹਨਾਂ ਦੀ ਟਰਮ ਸੀਗੀ, ਉਦੋਂ ਤੋਂ ਹੀ ਇਹ ਕਹਿੰਦੇ ਆਏ ਆ ਵੀ ਇਹ ਵੱਡੇ ਹੋਣੇ ਚਾਹੀਦੇ ਆ ਤੇ ਸਾਨੂੰ ਜਿਹੜੀ ਜ਼ਿਆਦਾ ਲੋਕ ਇੱਥੇ ਜਿਹੜੇ ਆ ਸਕਣ ਤੇ ਉੱਥੇ ਜ਼ਿਆਦਾ ਜਿਹੜੇ ਲੋਕਾਂ ਦੇ ਬਹਿਣ ਦਾ ਜਿਹੜਾ ਥਾਂ ਹੋਣੀ ਚਾਹੀਦੀ ਆ। ਹੁਣ ਕਰਿਊ ਉੱਥੇ ਦੱਸਿਆ ਜਾ ਰਿਹਾ ਕਿ ਜਿਹੜੇ ਟਰੀ ਉਹ ਕੱਟੇ ਜਾ ਰਹੇ ਆ, ਦਰਖਤ ਕੱਟੇ ਜਾ ਰਹੇ ਆ ਤੇ ਸ਼ਰਬਸ ਜਿਹੜੀਆਂ ਉਹਨਾਂ ਨੂੰ ਸਾਊਥ ਲਾਨ ਦੇ ਵਿੱਚ ਕੀਤਾ ਜਾ ਰਿਹਾ ਤਾਂ ਕਿ ਜਿਹੜੇ ਸਾਈਟ ਆ ਪ੍ਰਪੇਅਰ ਕੀਤੀ ਜਾਵੇ। ਕੁਝ ਦਰਖਤ ਜਿਹੜੇ ਕੱਟੇ ਜਾ ਰਹੇ, ਇਹਨਾਂ ਨੂੰ ਦੁਬਾਰਾ ਲਾਏ ਵੀ ਜਾਣਾ ਆ। ਸੋ ਪਲਾਨ ਹਜੇ ਸੀਕ੍ਰੇਟ ਆ। ਵਾਈਟ ਹਾਊਸ ਨੇ ਹਜੇ ਤੱਕ ਡਿਟੇਲਡ ਜਿਹੜੀ ਆਰਕੀਟੈਕਚਰ ਪਲਾਨ ਆ ਜਾਂ ਸਬਮਿਟ ਨਹੀਂ ਕੀਤੀ ਇਹਨਾਂ ਦੀ ਨਾਰਮਲ ਪਬਲਿਕ ਰਿਵਿਊ ਦੇ ਲਈ ਹਜੇ ਤੱਕ। ਆਫੀਸਰ ਜਿਹੜੇ ਨੇ ਉਹ ਈਸਟ ਵਿੰਗ ਦੇ ਜਿਹੜੇ ਆਫੀਸਰਸ ਨੇ, ਮਾਫੀ ਚਾਹੁੰਦਾ, ਈਸਟ ਵਿੰਗ ਦੇ ਵਿੱਚ ਜਿਨ੍ਹਾਂ ਦੇ ਵਿੱਚ ਫਸਟ ਲੇਡੀ ਦਾ ਸਟਾਫ ਆ, ਉਹਨਾਂ ਨੂੰ ਰੀਲੋਕੇਟ ਕੀਤਾ ਜਾ ਰਿਹਾ ਜਦੋਂ ਕੰਸਟਰਕਸ਼ਨ ਸ਼ੁਰੂ ਹੋਣੀ ਆ। ਨੈਸ਼ਨਲ ਕੈਪੀਟਲ ਪਲੈਨਿੰਗ ਕਮਿਸ਼ਨ, ਜਿਹੜਾ ਆਮ ਤੌਰ ਦੇ ਉੱਤੇ ਇਦਾਂ ਦੇ ਪ੍ਰੋਜੈਕਟ ਨੂੰ ਰਿਵਿਊ ਕਰਦਾ ਆ, ਉਹ ਕਹਿੰਦੇ ਸਾਡਾ ਕੋਈ ਸਿੱਧਾ ਕੰਟਰੋਲ ਇਹਦੇ ਉੱਤੇ ਫਿਲਹਾਲ ਨਹੀਂ ਆ ਜਾਂ ਉਹਨਾਂ ਨੇ ਦੱਸਿਆ ਨਹੀਂ ਆ। ਰੀਜ਼ਨ ਇਹ ਆ ਕਿ ਟਰੰਪ ਕਹਿੰਦੇ ਆ ਕਿ ਇਹ ਜਿਹੜਾ ਹੋਣ ਵਾਲਾ ਆ, ਇਹ ਛੋਟਾ ਆ ਤੇ ਇਹਦੇ ਲਈ ਵੱਡਾ ਚਾਹੀਦਾ ਆ। 2010 ਦੇ ਵਿੱਚ ਜਦੋਂ ਇਹ ਉਹਨਾਂ ਨੇ ਕਿਹਾ ਸੀ, ਟਰੰਪ ਚਾਹੁੰਦੇ ਆ ਕਿ ਵਾਈਟ ਹਾਊਸ ਦਾ ਬਾਲਰੂਮ ਜਿਹੜਾ ਪਿਛਲੇ ਸਮੇਂ ਤੋਂ ਕਹਿੰਦੇ ਆ ਰਹੇ ਵੀ ਹੋਣਾ ਚਾਹੀਦਾ, ਇਹਨਾਂ ਨੇ ਕ੍ਰਿਟਿਸਾਈਜ਼ ਕੀਤਾ ਸੀ ਕਿ ਪੁਰਾਣੇ ਟੈਂਟ ਜਿਹੜੇ ਆ ਉਹ ਵੱਡੇ ਡਿਨਰਸ ਦੇ ਲਈ ਠੀਕ ਨਹੀਂ ਆ। ਦੂਜਾ ਇਹਦੇ ਵਿੱਚ ਵੱਡੀ ਗੱਲ ਇਹ ਹੈ, ਟਰੰਪ ਕਹਿੰਦੇ ਵੀ ਤੁਹਾਡਾ ਪੈਸਾ ਕੋਈ ਨਹੀਂ ਲੱਗਣਾ, ਨਾ ਸਰਕਾਰ ਦਾ ਪੈਸਾ ਲੱਗਣਾ ਤੇ ਨਾ ਹੀ ਇਹਦੇ ਵਿੱਚ ਅਸੀਂ ਜਿਹੜਾ ਲੋਕਾਂ ਦਾ ਟੈਕਸ ਪੇਅਰ ਦਾ ਪੈਸਾ ਲਾਉਣਾ, ਸਾਰਾ ਡੋਨੇਟਡ ਮਨੀ ਹੋਊਗਾ। ਜਿਹੜੇ ਡੋਨਰ ਨੇ ਉਹਨਾਂ ਤੋਂ ਪੈਸਾ ਲੈ ਲਾਂਗੇ ਤੇ ਜੇ ਉਹ ਕਹਿੰਦੇ ਘਟ ਗਏ ਆ ਤੇ ਉਹ ਮੈਂ ਪਾ ਲੂੰਗਾ। ਇਸ ਕਰਕੇ ਜਿਹੜਾ ਟੈਕਸ ਪੇਅਰ ਦਾ ਪੈਸਾ ਆ ਉਹ ਨਹੀਂ ਲੱਗੂਗਾ। ਨਾਲ ਹੀ ਉਹਨਾਂ ਨੇ ਕਿਹਾ ਕਿ ਇਹਨੂੰ ਉਹਨਾਂ ਨੇ ਕੰਪੇਅਰ ਕੀਤਾ ਜਿਹੜਾ ਨਵਾਂ ਬਾਲਰੂਮ ਆ ਇਹਨਾਂ ਦੇ ਮਾਰਾ ਲੋਗੋ ਦੇ ਵਿੱਚ ਟਰੰਪ ਦੇ ਆਪਣੇ, ਤੇ ਉਹਨੂੰ ਉਹਨਾਂ ਨੇ ਕਿਹਾ ਕਿ ਦੁਨੀਆ ਦਾ ਇਹ ਸਭ ਤੋਂ ਸੋਹਣਾ ਆ। ਸੋ ਇਹਦਾ ਜਿਹੜਾ ਜਦੋਂ ਇਹ ਆਪਣੇ ਆਹ ਚਾਰਲੀ ਕ੍ਰਿਕ ਦੀ ਮੌਤ ਦੀ ਖਬਰ ਆਈ ਸੀ, ਉਸ ਵੇਲੇ ਜਿਹੜੇ ਪ੍ਰੈਜ਼ੀਡੈਂਟ ਟਰੰਪ ਸੀਗੇ ਉਹ ਇਸ ਬਾਲਰੂਮ ਦਾ ਪਲਾਨ ਹੀ ਵੀ ਰਿਵਿਊ ਕਰ ਰਹੇ ਸੀ। ਸੋ ਇੱਕ ਵੱਡੀ ਜਿਹੜੀ ਇਹ ਗੱਲ ਆ ਅਮਰੀਕਾ ਦੇ ਵਿੱਚ ਇਸ ਵੇਲੇ ਵਾਪਰ ਰਹੀ ਆ। ਅਗਲੀ ਗੱਲਬਾਤ, ਜਿਹੜੇ ਬ੍ਰਾਇਨ ਕਿਲਮੀਡ ਹੋਸਟ ਨੇ, ਉਹਨਾਂ ਨੇ ਫੌਕਸ ਐਂਡ ਫਰੈਂਡਸ ਦੇ ਵਿੱਚ ਇੱਕ ਬਿਆਨ ਦਿੱਤਾ ਆਪਣਾ ਹੋਮਲੈਸ ਲੋਕਾਂ ਬਾਰੇ। ਹੋਮਲੈਸ ਲੋਕਾਂ ਬਾਰੇ ਇਹਨਾਂ ਨੇ ਇਹ ਕਿਹਾ ਵੀ ਇਹਨਾਂ ਨੂੰ ਜਾਣੀ ਕਹਿ ਲਓ ਕਿ ਇਨਵੋਲੰਟਰੀਲੀ ਲੀਥਲ ਇੰਜੈਕਸ਼ਨ ਦੇ ਦੇਣਾ ਚਾਹੀਦਾ, ਮਤਲਬ ਹੈ ਕਿ ਮਾਰ ਦੇਣਾ ਚਾਹੀਦਾ। ਕਿਹਨਾਂ ਨੂੰ ਮਾਰ ਦੇਣਾ ਚਾਹੀਦਾ? ਉਹ ਲੋਕ ਜਿਹੜੇ ਬੇਘਰੇ ਨੇ ਤੇ ਮਾਨਸਿਕ ਰੂਪ ਦੇ ਵਿੱਚ ਬਿਮਾਰ ਨੇ। ਗੱਲ ਦਾ ਸੰਦਰਭ ਕੀ ਸੀਗਾ, ਕੰਟੈਕਸਟ ਕੀ ਸੀਗਾ? ਜਿਹੜੀ ਡਿਸਕਸ਼ਨ ਸੀਗੀ, ਜਿਹੜਾ ਇਰਾਨਾ ਜ਼ਟੁਸਕਾ ਦਾ ਮਰਡਰ ਹੋਇਆ ਸੀ, ਜਿਹੜੀ ਕਿ ਯੂਕਰੇਨੀਅਨ ਰਿਫਿਊਜੀ ਸੀ, ਜਿਹਨੂੰ ਜਿਸ ਬੰਦੇ ਨੇ ਮਾਰਿਆ ਲਾਈਟ ਰੇਲ ਟ੍ਰੇਨ ਦੇ ਵਿੱਚ ਆਪਣੇ ਸ਼ਾਰਲਟ ਦੇ ਵਿੱਚ, ਉਹ ਬੇਘਰਿਆ ਸੀ ਤੇ ਉਹਦੀ ਮਾਨਸਿਕ ਹਾਲਤ ਠੀਕ ਨਹੀਂ ਸੀ। ਇੱਕ ਹੋਰ ਐਂਕਰ ਲਾਰਸ ਜੋਨਸ, ਉਹਨੇ ਕਿਹਾ ਸੀ ਕਿ ਇਹ ਲੋਕ ਜਿਹੜੇ ਆ ਇਹਨਾਂ ਨੂੰ ਜਾਂ ਤਾਂ ਮਤਲਬ ਹੈਲਪ ਐਕਸੈਪਟ ਕਰ ਲੈਣੀ ਚਾਹੀਦੀ ਹੈ ਜਾਂ ਇਹਨਾਂ ਨੂੰ ਜੇਲ੍ਹ 'ਚ ਭੇਜ ਦੇਣਾ ਚਾਹੀਦਾ। ਤੇ ਜਿਹੜਾ ਇਹ ਉਹਦੇ ਤੋਂ ਬਾਅਦ ਫਿਰ ਕਿਲਮੀਡ ਨੇ ਬਹੁਤ ਐਕਸਟਰੀਮ ਕਮੈਂਟ ਜਿਹੜਾ ਕੀਤਾ ਸੀ ਤੇ ਉਹਦਾ ਵਿਰੋਧ ਬਹੁਤ ਹੋਇਆ ਤੇ ਹੁਣ ਇਹਨਾਂ ਨੇ ਆਖਰਕਾਰ ਮਾਫੀ ਮੰਗ ਲਈ ਹੈ ਕਿ ਭਾਈ ਮੈਂ ਜਿਹੜੀ ਗੱਲ ਕਹੀ ਆ ਉਹ ਗਲਤ ਸੀਗੀ।
ਜਦੋਂ ਇਹਨਾਂ ਨੇ ਇਹ ਗੱਲ ਕਹੀ, ਉਹ ਤੋਂ ਬਾਅਦ ਬਹੁਤ ਸਟਰੋਂਗ ਕ੍ਰਿਟਿਸਿਜ਼ਮ ਹੋਇਆ ਤੇ ਇਹਨੂੰ ਬਹੁਤ ਕਰੂਅਲ ਤੇ ਖਤਰਨਾਕ ਕਿਹਾ ਗਿਆ। ਸੋ ਕੱਲ ਐਤਵਾਰ ਨੂੰ ਇਹਨਾਂ ਨੇ ਔਨ ਏਅਰ ਅਪੋਲੋਜੀ ਕੀਤੀ ਆ ਕਿ ਉਹ ਕਹਿੰਦੇ ਵੀ ਮੇਰਾ ਜਿਹੜਾ ਇਹ ਕਮੈਂਟ ਸੀਗਾ, ਇਹ ਗਲਤ ਸੀ। ਇਸ ਗੱਲ ਨੂੰ ਉਹਨਾਂ ਨੇ ਓਪਨਲੀ ਐਡਮਿਟ ਕੀਤਾ, ਕਲੈਰੀਫਿਕੇਸ਼ਨ ਵੀ ਦਿੱਤੀ ਆ ਕਿ ਬਹੁਤ ਸਾਰੇ ਜਿਹੜੇ ਹੋਮਲੈਸ ਨੇ ਉਹ ਵਾਇਲੈਂਟ ਨਹੀਂ ਹੁੰਦੇ। ਤੇ ਦੂਜਾ ਜਿਹੜਾ ਫੌਕਸ ਨਿਊਜ਼ ਆ, ਉਹਨਾਂ ਨੇ ਵੀ ਕਿਹਾ ਕਿ ਇਹਦੀ ਅਪੋਲੋਜੀ ਜਿਹੜੀ ਆ, ਇਹ ਨੈਟਵਰਕ ਦਾ ਅਫੀਸ਼ੀਅਲ ਰਿਸਪੌਂਸ ਵੀ ਆ। ਸੋ ਡਿਬੇਟ ਬਹੁਤ ਜ਼ਿਆਦਾ ਇਹਦੇ ਨਾਲ ਛਿੜਿਆ ਸੀ। ਇਸੇ ਵੇਲੇ ਜਿਹੜੇ MSNBC ਨੇ ਮੈਥਿਊ ਡੌਡ ਨੂੰ ਫਾਇਰ ਕੀਤਾ ਆ, ਜਿਹਨੇ ਚਾਰਲੀ ਕਰਕ ਦੀ ਮੌਤ ਦੇ ਉੱਤੇ, ਹਜੇ ਮੌਤ ਹੋਈ ਨਹੀਂ ਸੀ ਉਸ ਵੇਲੇ, ਕਨਫਰਮ ਨਹੀਂ ਸੀ ਹੋਈ, ਤਾਂ ਉਹਨੇ ਕਿਹਾ ਸੀ ਵੀ ਇਹਨੇ ਹੇਟ ਸਪੀਚ ਇਹਨੇ ਫੈਲਾਈ ਹੈ ਤੇ ਜਿਹਦੇ ਕਰਕੇ ਵਾਇਲੈਂਸ ਹੋਈ ਆ, ਉਹਨੂੰ ਵੀ ਫਾਇਰ ਕੀਤਾ ਗਿਆ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।